ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਮੈਂ ਅਮਨਪ੍ਰੀਤ ਕੌਰ ਅੱਜ ਦੀ ਨਵੀਂ ਕਲੈਕਸ਼ਨ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਵਾਲੀ ਸਾਰੀ ਕਲੈਕਸ਼ਨ ਜਿਹੜੀ ਉਹ ਆਪਣੀ ਮਸ਼ੀਨ ਵਰਕ ਦੇ ਉੱਪਰ ਰਹੇਗੀ, ਠੀਕ ਹੈ। ਆਪਾਂ ਜਿਹੜਾ ਜਿਹੜਾ ਇਹਦੇ ਵਿੱਚ ਫੈਬਰਿਕ ਲਗਾਇਆ, ਕਿਹੜਾ ਦੁਪੱਟਾ ਲਗਾਇਆ, ਤੁਹਾਨੂੰ ਸਾਰਾ ਆਪਾਂ ਡਿਟੇਲ ਦੇ ਨਾਲ ਵੀਡੀਓ ਦੇ ਵਿੱਚ ਦੱਸਦੇ ਹਾਂ। ਕੁਝ ਭੈਣਾਂ ਵੀਡੀਓ ਨੂੰ ਸਕਿਪ ਕਰਕੇ ਦੇਖ ਲੈਂਦੀਆਂ ਨੇ, ਫਿਰ ਉਹ ਅਲੱਗ ਤੋਂ ਫੈਬਰਿਕ ਬਾਰੇ ਪੁੱਛਦੇ ਨੇ ਕਿ ਅਮਨ, ਜਿਹੜਾ ਤੁਸੀਂ ਸੂਟ ਦਾ ਫੈਬਰਿਕ ਉਹ ਕਿਹੜਾ ਰੱਖਿਆ, ਦੁਪੱਟੇ ਦਾ ਫੈਬਰਿਕ ਕਿਹੜਾ ਰੱਖਿਆ। ਔਰ ਮੈਂ ਹਮੇਸ਼ਾ ਹੀ ਦੱਸਦੀ ਹੁੰਨੀ ਆ ਕਿ ਜਿਹੜਾ ਕਾਟਨ ਦੇ ਸੂਟ ਆਪਾਂ ਰੈਡੀ ਕਰਦੇ, ਉਹਨਾਂ ਦੇ ਨਾਲ ਆਪਾਂ ਦੁਪੱਟੇ ਜਿਹੜੇ ਐਡ ਔਨ ਕਰਦੇ ਆ, ਉਹ ਕਾਟਨ ਸਟੱਫ ਦੇ ਅਕੋਰਡਿੰਗ ਹੀ ਕਰਦੇ ਆ, ਵੀ ਜਿਵੇਂ ਸਾਡੇ ਸੂਟ ਦਾ ਸਟੱਫ ਹੈ ਉਹਦੇ ਅਕੋਰਡਿੰਗ ਹੀ ਆਪਾਂ ਦੁਪੱਟੇ ਐਡ ਔਨ ਕਰਦੇ ਆ। ਬਟ ਫਿਰ ਵੀ ਕੁਝ ਭੈਣਾਂ ਦੀ ਚੁਆਇਸ ਹੁੰਦੀ ਕਿ ਚਾਹੇ ਸਾਡਾ ਸੂਟ ਕਾਟਨ ਦਾ ਹੋਵੇ, ਬਟ ਦੁਪੱਟਾ ਸਾਨੂੰ ਪਿਓਰ ਦਾ ਹੀ ਚਾਹੀਦਾ, ਠੀਕ ਹੈ ਜੀ। ਇਸ ਕਰਕੇ ਫਿਰ ਆਪਾਂ ਉਹਨਾਂ ਨਾਲ ਦੁਪੱਟੇ ਜਿਹੜੇ ਸਾਨੂੰ ਪਿਓਰ ਦੇ ਐਡ ਕਰਨੇ ਪੈਂਦੇ ਨੇ। ਬਟ ਕੰਮ ਆਪਾਂ ਤੁਹਾਡੀ ਚੁਆਇਸ ਦੇ ਅਕੋਰਡਿੰਗ ਹੀ ਕਰਨਾ। ਤੁਹਾਨੂੰ ਕੋਈ ਵੀ ਫੈਬਰਿਕ ਪਸੰਦ ਹੈ, ਉਹਦੇ ਨਾਲ ਤੁਸੀਂ ਕਿਸੇ ਤਰ੍ਹਾਂ ਦਾ ਵੀ ਦੁਪੱਟਾ ਲਗਵਾ ਸਕਦੇ ਹੋ, ਠੀਕ ਹੈ ਜੀ। ਅਗਰ ਤੁਸੀਂ ਸਾਨੂੰ ਦੱਸਣਾ ਚਾਹੁੰਦੇ ਹੋ, ਤੁਸੀਂ ਦੱਸ ਸਕਦੇ ਹੋ। ਅਗਰ ਤੁਸੀਂ ਸਾਡੀ ਚੁਆਇਸ ਦੇ ਅਕੋਰਡਿੰਗ ਚੱਲਣਾ ਚਾਹੁੰਦੇ ਹੋ, ਤੁਸੀਂ ਸਾਡੀ ਚੁਆਇਸ ਦੇ ਅਕੋਰਡਿੰਗ ਵੀ ਚੱਲ ਸਕਦੇ ਹੋ, ਠੀਕ ਹੈ ਜੀ। ਤੇ ਲੋ ਜੀ, ਅੱਜ ਵਾਲੀ ਕਲੈਕਸ਼ਨ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਅਗਰ ਚੈਨਲ ਤੇ ਪਹਿਲੀ ਵਾਰੀ ਆਏ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਨਾਲ ਹੀ ਬੈਲ ਆਈਕਨ ਪ੍ਰੈਸ ਕਰੋ ਤਾਂ ਕਿ ਹਰੇਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਔਰ ਇੱਕ ਗੱਲ ਹੋਰ, ਸਕਰੀਨ ਦੇ ਉੱਪਰ ਆਪਣਾ WhatsApp number show ਹੋ ਰਿਹਾ ਜੀ। ਕਈ ਵਾਰ ਆਪਾਂ ਵੀਡੀਓ ਐਡਿਟ ਕਰਦੇ ਸਮੇਂ ਪ੍ਰਾਈਸ ਜਿਹੜਾ ਸ਼ੋਅ ਕਰਨਾ ਭੁੱਲ ਜਾਂਦੇ ਆ। ਕਈ ਵਾਰ ਨਹੀਂ, ਵੈਸੇ ਕਾਫੀ ਵਾਰ ਹੋ ਚੁੱਕਿਆ ਸਾਡੇ ਨਾਲ, ਕਿਉਂਕਿ ਕਾਫੀ ਸਾਰੇ ਮੈਸੇਜ ਵੀ ਸਾਨੂੰ ਆਉਂਦੇ ਨੇ ਕਿ ਤੁਸੀਂ ਸਾਨੂੰ ਪ੍ਰਾਈਸ ਜਿਹੜਾ ਸ਼ੋਅ ਕਰ ਦਿਆ ਕਰੋ ਮਸ਼ੀਨ ਵਰਕ ਦੇ ਸੂਟਾਂ ਦਾ। ਬਟ ਸਮ ਟਾਈਮ ਬਿਜ਼ੀ ਹੋਣ ਕਾਰਨ ਵੀਡੀਓ ਇੰਨੀ ਜ਼ਿਆਦਾ ਜਲਦੀ ਦੇ ਵਿੱਚ ਐਡੀਟਿੰਗ ਕਰਦੇ ਆ ਕਿ ਪ੍ਰਾਈਸ ਜਿਹੜਾ ਮੈਂਸ਼ਨ ਕਰਨਾ ਸਾਡੇ ਮਾਈਂਡ ਦੇ ਵਿੱਚ ਹੀ ਨਹੀਂ ਰਹਿੰਦਾ। ਤੇ ਕੋਸ਼ਿਸ਼ ਕਰਾਂਗੇ ਜੀ ਵੀ ਪ੍ਰਾਈਸ ਆਪਾਂ ਜ਼ਰੂਰ ਮੈਂਸ਼ਨ ਕਰੀਏ, ਔਰ ਪ੍ਰਾਈਸ ਆਪਾਂ ਮੈਂਸ਼ਨ ਕਰਾਂਗੇ ਵਿਦਆਊਟ ਸਟਿਚਿੰਗ, ਵਿਦਆਊਟ ਦੁਪੱਟਾ, ਠੀਕ ਹੈ ਜੀ। ਤੁਹਾਨੂੰ ਅਗਰ ਸਟਿਚਿੰਗ ਚਾਹੀਦੀ, ਤੁਸੀਂ ਸਾਨੂੰ ਦੱਸ ਸਕਦੇ ਹੋ, ਫਿਰ ਆਪਾਂ ਤੁਹਾਨੂੰ ਸਟਿਚਿੰਗ ਨਾਲ ਵੀ ਪ੍ਰਾਈਸ ਜਿਹੜਾ WhatsApp ਤੇ ਮੈਂਸ਼ਨ ਕਰ ਦਾਂਗੇ, ਠੀਕ ਹੈ ਜੀ। ਤੇ ਲਓ ਜੀ, ਕਰਦੇ ਹਾਂ ਅੱਜ ਵਾਲੀ ਕਲੈਕਸ਼ਨ ਸ਼ੁਰੂ। ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਕਲਰ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਗ੍ਰੇ ਜਿਹਾ ਕਲਰ ਹੈ ਔਰ ਨਾਲ ਤੁਸੀਂ ਦੇਖ ਸਕਦੇ ਹੋ ਜਿਹੜਾ ਕਲਰ ਆਪਾਂ ਨੇ ਕੰਟਰਾਸਟ ਕੀਤਾ, ਬਹੁਤ ਹੀ ਪਿਆਰਾ ਗ੍ਰੇ ਐਂਡ ਪੀਚ ਦਾ ਆਪਾਂ ਨੇ ਕਲਰ ਕੰਟਰਾਸਟ ਕੀਤਾ ਹੋਇਆ। ਇਸ ਤਰ੍ਹਾਂ ਆਪਾਂ ਨੇ ਸਿੰਪਲ ਜਿਹੜਾ ਨੈਕ ਰੱਖਿਆ ਹੋਇਆ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਡੀਸੈਂਟ ਜਿਹਾ ਆਪਣਾ ਪੋਟਲੀ ਬਟਨ ਦੇ ਕੇ ਆਪਾਂ ਨੇ ਨੈਕ ਜਿਹੜਾ ਰੈਡੀ ਕੀਤਾ। ਔਰ ਇਸ ਤਰ੍ਹਾਂ ਆਪਣੀਆਂ ਬਾਹਾਂ ਦੇ ਉੱਪਰ ਰਹੇਗਾ। ਬਹੁਤ ਹੀ ਪਿਆਰਾ ਜਿਹਾ ਇੱਕ ਇੱਕ ਫਲਾਵਰ ਸਾਡੀਆਂ ਬਾਹਾਂ ਦੇ ਉੱਪਰ ਬਣਿਆ ਹੋਇਆ ਔਰ ਬਾਜੂ ਦੇ ਅੱਗੇ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਆਪਾਂ ਨੇ ਕਟ ਵਰਕ ਜਿਹੜਾ ਕੀਤਾ ਹੋਇਆ, ਠੀਕ ਹੈ ਜੀ। ਇਹ ਸਾਰਾ ਪੀਸ ਆਪਾਂ ਨੇ ਆਰੀ ਦੇ ਵਿੱਚ ਬਣਾਇਆ ਹੋਇਆ। ਆਰੀ ਦੇ ਵਿੱਚ ਥੋੜਾ ਜਿਹਾ ਮਸ਼ੀਨ ਵਰਕ ਨਾਲੋਂ ਥੋੜਾ ਜਿਹਾ ਆਪਾਂ ਕਹਿ ਦਈਏ ਕਿ 500-400 ਰੁਪਏ ਦਾ ਫਰਕ ਪੈ ਜਾਂਦਾ, ਵੱਧ ਜਾਂਦਾ ਰੇਟ ਹੈ ਨਾ ਆਰੀ ਦੇ ਵਿੱਚ, ਬਟ ਇਹ ਹੈ ਕਿ ਥੋੜਾ ਜਿਹਾ ਲਾਈਟ weight ਬਣ ਜਾਂਦਾ, ਠੀਕ ਹੈ ਜੀ। ਤੇ ਤੁਸੀਂ ਘੇਰੇ ਦਾ ਕੰਮ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਘੇਰੇ ਦੇ ਉੱਪਰ ਕੰਮ ਰਹੇਗਾ। ਔਰ ਫੈਬਰਿਕ ਜਿਹੜਾ ਰਹੇਗਾ ਕਾਟਨ ਆਪਾਂ ਨੇ ਇੱਥੇ ਲਗਾਈ ਹੋਈ ਹੈ, ਬਹੁਤ ਹੀ ਅੱਛੀ ਕੁਆਲਿਟੀ ਦੀ ਕਾਟਨ ਆਪਾਂ ਰੱਖੀ ਹੋਈ ਹੈ ਔਰ ਬਹੁਤ ਜ਼ਿਆਦਾ ਲਾਈਟ weight fabric ਹੈ। ਔਰ ਲਾਈਨਿੰਗ ਆਪਾਂ ਨੇ ਨੀਚੇ ਐਡ ਔਨ ਕੀਤੀ ਹੋਈ ਹੈ, ਲਾਈਨਿੰਗ ਜਿਹੜੀ ਕੀਤੀ ਉਹ ਵੀ ਆਪਾਂ ਨੇ ਕਾਟਨ ਦੀ ਹੀ ਐਡ ਔਨ ਕੀਤੀ ਹੋਈ ਹੈ। ਉਹ ਵੀ ਆਪਾਂ ਤੁਹਾਡੀ ਚੁਆਇਸ ਦੇ ਅਕੋਰਡਿੰਗ, ਕੁਝ ਭੈਣਾਂ ਦੀ ਚੁਆਇਸ ਹੁੰਦੀ ਹੈ ਕਿ ਸਾਨੂੰ ਟਾਫਟਾ ਲਾਈਨਿੰਗ ਜਾਂ ਸਿੰਥੈਟਿਕ ਲਾਈਨਿੰਗ ਜਿਹੜੀ ਐਡ ਔਨ ਕਰਕੇ ਦਿਓ, ਬਟ ਕਾਟਨ ਦੇ ਸੂਟਾਂ ਥੱਲੇ ਤੁਸੀਂ ਅਗਰ ਕਾਟਨ ਦੀ ਅੱਛੀ ਲਾਈਨਿੰਗ ਜਿਹੜੀ ਐਡ ਔਨ ਕਰਵਾ ਰਹੇ ਹੋ, ਤੁਹਾਡੇ ਸੂਟ ਨੂੰ ਕੁਝ ਨਹੀਂ ਹੁੰਦਾ ਹੈਗਾ, ਠੀਕ ਹੈ ਜੀ। ਇਸ ਤਰ੍ਹਾਂ ਨੈਕ ਰਹੇਗਾ, ਬਹੁਤ ਪਿਆਰੀਆਂ ਜੀਆਂ ਬਾਹਾਂ ਬਣੀਆਂ ਹੋਈਆਂ ਨੇ ਤੇ ਬਹੁਤ ਹੀ ਪਿਆਰਾ ਜਿਹਾ ਆਪਣੇ ਘੇਰੇ ਦੇ ਉੱਪਰ ਕੰਮ ਰਹੇਗਾ।
ਤੇ ਇਸ ਤਰ੍ਹਾਂ ਆਪਾਂ ਨਾਲ ਰੱਖੀ ਹੋਈ ਸਲਵਾਰ, ਸਲਵਾਰ ਦੇ ਉੱਪਰ ਵੀ ਤੁਹਾਨੂੰ ਵਰਕ ਮਿਲੇਗਾ, ਠੀਕ ਹੈ। ਇਸ ਤਰ੍ਹਾਂ ਆਪਣੀ ਮੂਰੀ ਦੇ ਉੱਪਰ ਵਰਕ ਰਹੇਗਾ ਔਰ ਉੱਪਰ ਤੱਕ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਪਿਆਰੀ ਜਿਹੀ ਬੂਟੀ ਜਿਹੜੀ ਬਣੀ ਹੋਈ ਹੈ। ਔਰ ਵਰਕ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਨੀਟ ਐਂਡ ਕਲੀਨ ਜਿਹੜਾ ਤੁਹਾਨੂੰ ਵਰਕ ਮਿਲੇਗਾ, ਠੀਕ ਹੈ। ਕੰਮ ਦੀ ਤੁਹਾਨੂੰ ਪ੍ਰੋਪਰ ਜਿਹੜੀ ਫਿਨਿਸ਼ਿੰਗ ਮਿਲੇਗੀ, ਸਫਾਈ ਮਿਲੇਗੀ। ਲਓ ਜੀ, ਇਸ ਤਰ੍ਹਾਂ ਆਪਾਂ ਦੁਪੱਟਾ ਰੈਡੀ ਕੀਤਾ ਹੋਇਆ ਨਾਲ, ਔਰ ਦੁਪੱਟਾ ਬਹੁਤ ਹੀ ਪਿਆਰਾ ਔਰ ਆਰਾਮ ਨਾਲ ਤੁਹਾਡੇ ਸਿਰ ਦੇ ਉੱਪਰ ਟਿਕੇਗਾ। ਕਿਉਂਕਿ ਕਈ ਵਾਰ ਇਦਾਂ ਹੁੰਦਾ ਕਿ ਭੈਣਾਂ ਜਿਹੜੇ ਦੁਪੱਟੇ ਸੂਟ ਜਿਹੜੇ ਰੈਡੀ ਕਰਾਉਂਦੇ ਨੇ ਕਾਟਨ ਦੇ, ਉਹ ਸਾਨੂੰ ਇਹੀ ਦੱਸ ਕੇ ਬਣਾਉਂਦੇ ਨੇ ਕਿ ਅਮਨ, ਆਪਾਂ ਗੁਰਦੁਆਰਾ ਸਾਹਿਬ ਲਈ ਜਿਹੜੇ ਸੂਟ ਰੈਡੀ ਕਰਵਾਉਣੇ ਨੇ, ਕਿ ਅਸੀਂ ਵੀਕਐਂਡ ਤੇ ਗੁਰਦੁਆਰਾ ਸਾਹਿਬ ਜਾਣਾ ਹੁੰਦਾ ਔਰ ਸਾਨੂੰ ਦੁਪੱਟਾ ਜਿਹੜਾ ਵਧੀਆ ਚਾਹੀਦਾ, ਜਿਹੜਾ ਆਰਾਮ ਨਾਲ ਸਿਰ ਦੇ ਉੱਪਰ ਟਿਕ ਸਕੇ। ਤੇ ਇਸ ਕਰਕੇ ਆਪਾਂ ਕਾਟਨ ਦੇ ਦੁਪੱਟੇ ਜਿਹੜੇ ਲਗਾਉਂਦੇ ਆ, ਵਧੀਆ ਕੁਆਲਿਟੀ ਦੇ ਦੁਪੱਟੇ ਜਿਹੜੇ ਐਡ ਔਨ ਕਰਦੇ ਆ ਔਰ ਬਹੁਤ ਹੀ ਜ਼ਿਆਦਾ ਸੌਫਟ। ਲਓ ਜੀ, ਤੁਹਾਨੂੰ ਸੇਮ ਪਸੰਦ ਆ, ਤੁਸੀਂ ਸੇਮ ਵੀ ਬਣਾ ਸਕਦੇ ਹੋ। ਕਲਰ ਤੁਸੀਂ ਚੇਂਜ ਕਰਨਾ ਚਾਹੁੰਦੇ ਤਾਂ ਆਪਾਂ ਤੁਹਾਨੂੰ ਕਲਰ ਜਿਹੜਾ ਨੇ ਚਾਰਟ ਸੈਂਡ ਕਰ ਦਾਂਗੇ, ਤੁਸੀਂ ਉਹਨਾਂ ਦੇ ਵਿੱਚੋਂ ਕਲਰ ਡਿਸਾਈਡ ਕਰਕੇ ਆਪਣਾ ਤੁਸੀਂ ਸਾਨੂੰ ਦੱਸ ਸਕਦੇ ਹੋ ਔਰ ਉਹਦੇ ਅਕੋਰਡਿੰਗ ਆਪਾਂ ਥ੍ਰੈਡ ਦਾ ਕਲਰ ਜਿਹੜਾ ਚੇਂਜ ਕਰ ਦਾਂਗੇ, ਠੀਕ ਹੈ ਜੀ। ਲਓ ਜੀ, ਸਕਰੀਨ ਦੇ ਉੱਪਰ ਜਿਹੜੀ ਪ੍ਰਾਈਸ ਸ਼ੋ ਹੋ ਰਹੀ ਵਿਦਆਊਟ ਦੁਪੱਟਾ ਔਰ ਵਿਦਆਊਟ ਸਟਿਚਿੰਗ, ਠੀਕ ਹੈ। ਕਿਉਂਕਿ ਆਪਾਂ ਵਿਦਆਊਟ ਦੁਪੱਟਾ ਤਾਂ ਆਪਾਂ ਸ਼ੋ ਕਰ ਰਹੇ ਹਾਂ ਕਿ ਕਈ ਵਾਰ ਭੈਣਾਂ ਨੇ ਦੁਪੱਟਾ ਕੋਈ ਹੋਰ ਲਗਾਉਣਾ ਹੁੰਦਾ, ਜਿਵੇਂ ਕੁਝ ਭੈਣਾਂ ਕਹਿੰਦੇ ਕਿ ਆਪਾਂ ਪਿਓਰ ਕਮਲ ਦਾ ਦੁਪੱਟਾ ਅਮਨ ਐਡ ਕਰਨਾ ਚਾਹੁੰਦੇ, ਇਸ ਕਰਕੇ ਫਿਰ ਆਪਾਂ ਦੁਪੱਟੇ ਦੀ ਪ੍ਰਾਈਸ ਜਿਹੜੀ ਨਹੀਂ ਦਿੱਤੀ ਹੈਗੀ ਨਾਲ। ਲਓ ਜੀ, ਅਗਲਾ ਪੀਸ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ। ਇਹ ਆਪਾਂ ਬਹੁਤ ਹੀ ਵਧੀਆ ਵਾਲੀ ਜਾਰਜਟ ਦੇ ਉੱਪਰ ਰੈਡੀ ਕੀਤਾ। ਪਹਿਲਾਂ ਤਾਂ ਤੁਸੀਂ ਨੈਕ ਦਾ ਕੰਮ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਨੈਕ ਬਣਿਆ ਹੋਇਆ ਇਸ ਤਰ੍ਹਾਂ, ਔਰ ਇੱਕ ਵੀ ਥ੍ਰੈਡ ਜਿਹੜਾ ਇੱਧਰ ਉੱਧਰ ਨਹੀਂ ਹੈਗਾ, ਤੁਸੀਂ ਦੇਖ ਸਕਦੇ ਹੋ। ਔਰ ਬਾਜ਼ੂ ਦੇ ਉੱਪਰ ਕੰਮ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਬਾਜ਼ੂ ਦੇ ਉੱਪਰ ਕੰਮ ਜਿਹੜਾ ਹੋਇਆ ਹੋਇਆ, ਬਹੁਤ ਹੀ ਨੀਟ ਐਂਡ ਕਲੀਨ ਜਿਹੜਾ ਹੈ। ਔਰ ਕਲਰ ਜਿਹੜੇ ਆਪਾਂ ਲਗਾਏ ਨੇ ਬਹੁਤ ਹੀ ਜ਼ਿਆਦਾ ਸੋਹਣੇ ਨੇ ਜੀ। ਜੋ ਸਾਡੇ ਸੂਟ ਦਾ ਬੇਸ ਕਲਰ ਹੈ, ਉਹਦੇ ਆਪੋਜ਼ਿਟ ਹੀ ਆਪਾਂ ਨੇ ਕਲਰ ਐਡ ਕੀਤੇ ਹੋਏ ਨੇ ਕਿ ਸਾਡੇ ਸੂਟ ਜਿਹੜੀ ਜ਼ਿਆਦਾ ਜਿਹੜੀ ਗ੍ਰੇਸ ਬਣੇ। ਇਸ ਤਰ੍ਹਾਂ ਘੇਰੇ ਦੇ ਉੱਪਰ ਕੰਮ ਰਹੇਗਾ ਔਰ ਇਸੇ ਤਰ੍ਹਾਂ ਆਪਣੇ ਚਾਕਾਂ ਦੇ ਉੱਪਰ ਕੰਮ ਰਹੇਗਾ ਇਸ ਤਰ੍ਹਾਂ। ਬਹੁਤ ਹੀ ਪਿਆਰਾ ਜਿਹਾ ਲਾਈਟ weight ਜਿਹਾ ਪੀਸ ਬਣਿਆ ਹੋਇਆ ਔਰ ਵਰਕ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਵਰਕ ਹੋਇਆ ਹੋਇਆ। ਕਲਰ ਜਿਹੜੇ ਨੇ ਬਹੁਤ ਹੀ ਪਿਆਰੇ ਆਪਾਂ ਨੇ ਲਗਾਏ ਹੋਏ ਨੇ ਔਰ ਸਾਡੇ ਸੂਟ ਨੂੰ ਜਿਹੜਾ ਨਾ ਇੰਨਾ ਕੁ ਜ਼ਿਆਦਾ ਗ੍ਰੇਸਫੁਲ ਬਣਾ ਰਹੇ, ਤੁਸੀਂ ਦੇਖ ਹੀ ਸਕਦੇ ਹੋ। ਔਰ ਪਿਓਰ ਜਾਰਜਟ ਦੇ ਉੱਪਰ ਆਪਾਂ ਇਹ ਵਾਲਾ ਪੀਸ ਜਿਹੜਾ ਰੈਡੀ ਕੀਤਾ ਹੋਇਆ ਔਰ ਇਸ ਤਰ੍ਹਾਂ ਆਪਾਂ ਸਲਵਾਰ ਦੇ ਉੱਪਰ ਵੀ ਜਿਹੜਾ ਵਰਕ ਕੀਤਾ ਹੋਇਆ, ਠੀਕ ਹੈ ਜੀ। ਤੁਹਾਨੂੰ ਮੂਰੀ ਦੇ ਉੱਪਰ ਕੰਮ ਮਿਲੇਗਾ, ਤੁਸੀਂ ਸਕਿਪ ਕਰਵਾਉਣਾ ਚਾਹੁੰਦੇ ਹੋ ਸਕਿਪ ਕਰਵਾ ਸਕਦੇ ਹੋ, ਤੁਸੀਂ ਇਹ ਕਰਵਾਉਣਾ ਚਾਹੁੰਦੇ ਹੋ ਸਲਵਾਰ ਦੇ ਉੱਪਰ ਕੰਮ ਤੁਸੀਂ ਕਰਵਾ ਸਕਦੇ ਹੋ। ਔਰ ਮੈਂ ਜਿਹੜਾ ਫੈਬਰਿਕ ਤੁਹਾਨੂੰ ਦਿਖਾ ਰਹੀ ਹਾਂ, ਜ਼ਰੂਰੀ ਨਹੀਂ ਹੈਗਾ ਕਿ ਤੁਹਾਨੂੰ ਮੈਂ ਜਿਹੜਾ ਫੈਬਰਿਕ ਦਿਖਾ ਰਹੀ ਤੁਸੀਂ ਉਸੇ ਫੈਬਰਿਕ ਦੇ ਉੱਪਰ ਕੰਮ ਕਰਵਾਉਣਾ। ਤੁਸੀਂ ਇਸ ਨੂੰ ਕਿਸੇ ਵੀ ਫੈਬਰਿਕ ਦੇ ਉੱਪਰ ਕਰਵਾ ਸਕਦੇ ਹੋ, ਪਸ਼ਮੀਨੇ ਤੇ ਕਰਵਾ ਸਕਦੇ ਹੋ, ਠੀਕ ਹੈ। ਤੁਸੀਂ ਇਸ ਨੂੰ ਕਰੇਪ ਤੇ ਕਰਵਾ ਸਕਦੇ ਹੋ, ਸਿਲਕ ਤੇ ਕਰਵਾ ਸਕਦੇ ਹੋ, ਵੈਲਵਟ ਤੇ ਕਰਵਾ ਸਕਦੇ ਹੋ। ਜਿਹੜਾ ਫੈਬਰਿਕ ਤੁਸੀਂ ਲਾਈਕ ਕਰਦੇ ਤੁਸੀਂ ਉਸ ਦੇ ਉੱਪਰ ਕਰਵਾ ਸਕਦੇ ਹੋ, ਠੀਕ ਹੈ ਜੀ। ਲਓ, ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਮੈਸੇਜ ਕਰਕੇ ਆਪਣੇ ਲਈ ਸੂਟ ਜਿਹੜੇ ਨੇ ਰੈਡੀ ਕਰਵਾ ਸਕਦੇ ਹੋ। ਤੇ ਦੁਪੱਟਾ ਵੀ ਆਪਾਂ ਇੱਥੇ ਪਿਓਰ ਬੈਂਬਰ ਦਾ ਰੱਖਿਆ ਹੋਇਆ, ਬਹੁਤ ਹੀ ਜ਼ਿਆਦਾ ਲਾਈਟ weight ਔਰ ਇਸ ਸੂਟ ਦੇ ਨਾਲ ਇਹੀ ਦੁਪੱਟਾ ਜਿਹੜਾ ਪ੍ਰੋਪਰ ਅੱਛਾ ਲੱਗਦਾ ਹੈ, ਠੀਕ ਹੈ ਜੀ। ਇਸ ਤਰ੍ਹਾਂ ਟਾਈ ਐਂਡ ਡਾਈ ਆਪਾਂ ਨੇ ਕੀਤਾ ਹੋਇਆ, ਬਹੁਤ ਹੀ ਪਿਆਰਾ ਜਿਹਾ ਪੀਸ ਬਣਿਆ ਹੋਇਆ, ਬਹੁਤ ਹੀ ਸੋਹਣਾ ਸਿੰਪਲ ਸੋਬਰ ਜਿਹਾ ਔਰ ਤੁਸੀਂ ਦੇਖ ਸਕਦੇ ਹੋ ਕਿ ਲੁੱਕ ਵਾਈਜ਼ ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ ਜੀ। ਲਓ ਜੀ, ਕਲਰ ਸੇਮ ਬਣਾਉਣਾ ਚਾਹੁੰਦੇ ਤੁਸੀਂ ਸੇਮ ਬਣਾ ਸਕਦੇ ਹੋ, ਕਲਰ ਚੇਂਜ ਕਰਨਾ ਚਾਹੁੰਦੇ ਤੁਸੀਂ ਚੇਂਜ ਵੀ ਕਰ ਸਕਦੇ ਹੋ।
ਇਸ ਤਰ੍ਹਾਂ। ਲਓ ਜੀ, ਇਸ ਤਰ੍ਹਾਂ ਤੁਸੀਂ ਬਾਂਧਨੀ ਤੇ ਵੀ ਬਣਾ ਸਕਦੇ ਹੋ। ਇਹ ਕਲਰ ਆਪਾਂ ਪਹਿਲਾਂ ਵੀ ਬਣਾਇਆ ਸੀ, ਸੇਮ ਹੀ ਆਪਾਂ ਨੇ ਕਲਰ ਆਪਣੇ ਸੂਟ ਦਾ ਰੱਖਿਆ ਸੀ ਔਰ ਸੇਮ ਹੀ ਵਰਕ ਦਾ। ਜਿਵੇਂ ਅਸੀਂ ਦਿਖਾਇਆ ਸੀ ਵੀਡੀਓ ਦੇ ਵਿੱਚ, ਉਸੇ ਤਰ੍ਹਾਂ ਹੀ ਭੈਣ ਹੋਰਾਂ ਨੂੰ ਪਸੰਦ ਆਇਆ ਔਰ ਭੈਣ ਹੋਰਾਂ ਨੇ ਕਿਹਾ ਕਿ ਸਾਨੂੰ ਸੇਮ ਹੀ ਜਿੱਦਾਂ ਬਣਿਆ ਹੋਇਆ ਉਸੇ ਤਰ੍ਹਾਂ ਹੀ ਬਣਾ ਕੇ ਦਿਓ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਆਪਣਾ ਨੈਕ ਬਣਿਆ ਹੋਇਆ, ਠੀਕ ਹੈ ਜੀ। ਆਪਣੇ ਚੈਸਟ ਦੇ ਕੋਲ ਉੱਪਰ ਦੋ ਫਲਾਰ ਰਹਿਣਗੇ। ਇਸ ਤਰ੍ਹਾਂ ਬਾਹਾਂ ਦੇ ਉੱਪਰ ਕੰਮ ਰਹੇਗਾ ਇਸ ਤਰ੍ਹਾਂ। ਔਰ ਪਿਓਰ ਔਰਗੈਂਜ਼ਾ ਦਾ ਜਿਹੜਾ ਫੈਬਰਿਕ ਰਹੇਗਾ ਸ਼ਰਟ ਦਾ, ਠੀਕ ਹੈ, ਕੋਈ ਸੈਮੀ ਨਹੀਂ ਹੈਗਾ, ਠੀਕ ਹੈ ਜੀ। ਮੈਂ ਪਹਿਲਾਂ ਹੀ ਦੱਸਦੀ ਹੁੰਨੀ ਆ ਕਿ ਅਗਰ ਕੋਈ ਫੈਬਰਿਕ ਆਪਾਂ ਨੇ ਸੈਮੀ ਲਗਾਇਆ ਤਾਂ ਤੁਹਾਨੂੰ ਆਪਾਂ ਦੱਸ ਕੇ ਕਰਾਂਗੇ ਕਿ ਇਹ ਵਾਲਾ ਸੈਮੀ ਦੇ ਉੱਪਰ ਬਣਿਆ ਹੋਇਆ। ਜਿਹੜਾ ਪਿਓਰ ਦੇ ਉੱਪਰ ਬਣਿਆ ਹੋਏਗਾ, ਉਹ ਆਪਾਂ ਤੁਹਾਨੂੰ ਦੱਸਾਂਗੇ ਕਿ ਇਹ ਪਿਓਰ ਦੇ ਉੱਪਰ ਬਣਿਆ ਹੋਇਆ। ਤੇ ਇਸ ਦੇ ਨਾਲ ਆਪਾਂ ਰੱਖਿਆ ਹੋਇਆ ਜੀ ਟਰਾਊਜ਼ਰ। ਤੁਸੀਂ ਸਲਵਾਰ ਵੀ ਬਣਾ ਸਕਦੇ ਹੋ, ਤੁਸੀਂ ਦੱਸ ਸਕਦੇ ਹੋ। ਔਰ ਇਸ ਦੇ ਨਾਲ ਦੁਪੱਟਾ ਆਪਾਂ ਰੱਖਿਆ ਹੋਇਆ ਜੀ ਪਿਓਰ ਔਰਗੈਂਜ਼ਾ ਦਾ, ਬਹੁਤ ਹੀ ਪਿਆਰਾ। ਔਰ ਪਿਓਰ ਔਰਗੈਂਜ਼ਾ ਦੁਪੱਟਾ ਆਪਾਂ ਕਹਿ ਰਹੇ ਤਾਂ 100% ਪਿਓਰ ਔਰਗੈਂਜ਼ਾ ਦਾ ਲੱਗਿਆ ਹੋਇਆ, ਠੀਕ ਹੈ ਜੀ। ਅਗਰ ਤੁਸੀਂ ਸੈਮੀ ਦਾ ਲਗਵਾਓਗੇ, ਥੋੜੀ ਜਿਹੀ ਪ੍ਰਾਈਸ ਘਟ ਜਾਏਗੀ। ਅਗਰ ਤੁਸੀਂ ਪਿਓਰ ਦਾ ਰੱਖੋਗੇ ਤਾਂ ਜਿਹੜੀ ਪ੍ਰਾਈਸ ਆਪਾਂ ਤੁਹਾਨੂੰ ਮੈਂਸ਼ਨ ਕਰਾਂਗੇ, ਸੇਮ ਹੀ ਪ੍ਰਾਈਸ ਜਿਹੜੀ ਰਹੇਗੀ। ਤੇ ਇਸ ਤਰ੍ਹਾਂ ਦੁਪੱਟੇ ਨੂੰ ਆਪਾਂ ਬਹੁਤ ਸੋਹਣੀ ਹਲਕੀ ਫੁਲਕੀ ਟਾਈ ਐਂਡ ਡਾਈ ਕੀਤੀ ਹੈ। ਇਸ ਵਾਰ ਥੋੜਾ ਆਪਾਂ ਟਾਈ ਐਂਡ ਡਾਈ ਦਾ ਜਿਹੜਾ ਡਿਜ਼ਾਈਨ ਉਹ ਚੇਂਜ ਕਰ ਦਿੱਤਾ। ਆਪਾਂ ਕਾਫੀ ਸਾਰੇ ਡਿਜ਼ਾਈਨ ਬਣਾਏ ਸੀ, ਉਹ ਆਪਾਂ ਡਾਇਮੰਡ ਸ਼ੇਪ ਦੇ ਵਿੱਚ ਜਿਹੜੇ ਬਣਾਏ ਹੋਏ ਸੀ, ਬਟ ਇਸ ਵਾਰ ਆਪਾਂ ਚੇਂਜ ਕੀਤਾ ਕਿਉਂਕਿ ਇਹ ਡਿਜ਼ਾਈਨ ਵੀ ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ, ਠੀਕ ਹੈ ਜੀ। ਲਓ ਜੀ, ਤੁਹਾਨੂੰ ਸੇਮ ਪਸੰਦ ਹੈ, ਤੁਸੀਂ ਸੇਮ ਬਣਾ ਸਕਦੇ ਹੋ। ਅਗਰ ਸਾਡੇ ਕੋਲ ਸੇਮ ਕਲਰ ਅਵੇਲੇਬਲ ਹੋਇਆ ਤਾਂ ਤੁਹਾਨੂੰ ਆਪਾਂ ਦੱਸ ਦਾਂਗੇ, ਅਗਰ ਨਹੀਂ ਹੋਇਆ ਤਾਂ ਆਪਾਂ ਤੁਹਾਨੂੰ ਕਲਰ ਜਿਹੜੇ ਨੇ ਉਹ ਸੈਂਡ ਕਰ ਦਾਂਗੇ। ਤੁਸੀਂ ਆਪਣੀ ਚੁਆਇਸ ਦਾ ਕਲਰ ਡਿਸਾਈਡ ਕਰਕੇ ਤੁਸੀਂ ਜਿਹੜਾ ਸੂਟ ਦੇ ਉੱਪਰ ਵਰਕ ਕਰਵਾ ਸਕਦੇ ਹੋ। ਲਓ ਜੀ, ਨੈਕ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਨੈਕ ਬਣਿਆ ਹੋਇਆ, ਪੋਟਲੀ ਬਟਨ ਆਪਾਂ ਦਿੱਤੇ ਹੋਏ ਨੇ ਤੇ ਇਸ ਤਰ੍ਹਾਂ ਆਪਣੀਆਂ ਬਾਹਾਂ ਦੇ ਉੱਪਰ ਕੰਮ ਰਹੇਗਾ। ਕੰਮ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਕੰਮ ਜਿਹੜਾ ਕੀਤਾ ਹੋਇਆ। ਬੜੀ ਅਲੱਗ ਜੇ ਆਪਾਂ ਕਹਿੰਦੇ ਨਾ ਵੀ ਬੜੇ ਡੀਸੈਂਟ ਜਿਹੇ ਪੀਸ ਆਪਾਂ ਰੈਡੀ ਕਰਦੇ ਆ। ਕੋਈ ਇਦਾਂ ਨਹੀਂ ਕਿ ਜ਼ਿਆਦਾ ਹੀ ਵਰਕ ਆਪਾਂ ਕਰ ਦਈਏ ਨਾ, ਕੋਈ ਸਮਝ ਹੀ ਨਾ ਆਵੇ ਕਿ ਸਾਡੇ ਸੂਟ ਦੇ ਉੱਪਰ ਵਰਕ ਸ਼ੁਰੂ ਕਿੱਥੋਂ ਹੋ ਰਿਹਾ ਔਰ ਖਤਮ ਕਿੱਥੋਂ ਹੋ ਰਿਹਾ। ਬਹੁਤ ਹੀ ਪਿਆਰਾ ਤੁਸੀਂ ਦੇਖ ਸਕਦੇ ਹੋ, ਇਹਦੀਆਂ ਬਾਹਾਂ ਦੇ ਉੱਪਰ ਕੰਮ ਹੈ। ਨੈਕ ਆਪਾਂ ਬਹੁਤ ਹੀ ਸੋਹਣਾ ਬਣਾਇਆ ਹੋਇਆ ਪੋਟਲੀ ਬਟਨ ਵਾਲਾ, ਕਿਉਂਕਿ ਜ਼ਿਆਦਾ ਅਸੀਂ ਪੋਟਲੀ ਬਟਨ ਵਾਲੇ ਨੈਕ ਲਾਈਕ ਕਰਦੇ ਹਾਂ ਔਰ ਸਾਡੀਆਂ ਭੈਣਾਂ ਵੀ ਇਸੇ ਤਰ੍ਹਾਂ ਦੇ ਹੀ ਨੈਕ ਜਿਹੜੇ ਲਾਈਕ ਕਰਦੀਆਂ ਨੇ। ਇਸ ਤਰ੍ਹਾਂ ਆਪਣੇ ਘੇਰੇ ਦੇ ਉੱਪਰ ਕੰਮ ਰਹੇਗਾ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਆਪਣਾ ਜਿਹੜਾ ਘੇਰਾ ਹੈ ਉਹ ਬਣਿਆ ਹੋਇਆ ਹੈ ਔਰ ਦੋਨੋਂ ਸਾਈਡ ਇਸ ਤਰ੍ਹਾਂ ਕੱਟ ਵਰਕ ਜਿਹੜਾ ਹੋਇਆ ਹੋਇਆ। ਲਓ ਜੀ, ਪ੍ਰੋਪਰ ਲੁੱਕ ਤੁਸੀਂ ਦੇਖ ਸਕਦੇ ਹੋ ਸੂਟ ਦੀ। ਔਰ ਆਪਾਂ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰੀ ਜਿਹੀ ਕਾਟਨ ਆਪਾਂ ਲਗਾਈ ਹੋਈ, ਕਲਰ ਬਹੁਤ ਹੀ ਪਿਆਰਾ ਬੇਬੀ ਪਿੰਕ ਜਿਹਾ ਕਲਰ ਤੁਸੀਂ ਦੇਖ ਸਕਦੇ ਹੋ। ਤੁਹਾਨੂੰ ਸੇਮ ਕਲਰ ਪਸੰਦ ਆ, ਤੁਸੀਂ ਸੇਮ ਵੀ ਕਰਵਾ ਸਕਦੇ ਹੋ, ਕਲਰ ਤੁਸੀਂ ਚੇਂਜ ਕਰਨਾ ਚਾਹੁੰਦੇ ਹੋ, ਤੁਸੀਂ ਚੇਂਜ ਵੀ ਕਰ ਸਕਦੇ ਹੋ। ਤੇ ਇਸ ਤਰ੍ਹਾਂ ਆਪਣੇ ਸਲਵਾਰ ਦੇ ਉੱਪਰ ਕੰਮ ਰਹੇਗਾ ਇਸ ਤਰ੍ਹਾਂ। ਬਹੁਤ ਪਿਆਰਾ ਜੀ ਤੁਹਾਡੀ ਸਲਵਾਰ ਦੇ ਉੱਪਰ ਕੰਮ ਹੈ। ਜੇ ਤੁਸੀਂ ਵੇਅਰ ਕਰੋਗੇ ਨਾ, ਇਹਦੀ ਫਰੰਟ ਦੇ ਉੱਪਰ ਇਸ ਤਰ੍ਹਾਂ ਲੁੱਕ ਬਣੇਗੀ, ਬਹੁਤ ਪਿਆਰਾ ਜਿਹੜਾ ਲੱਗੇਗਾ।
ਇਸ ਤਰ੍ਹਾਂ। ਤੇ ਨਾਲ ਆਪਾਂ ਦੁਪੱਟਾ ਰੱਖਿਆ ਹੋਇਆ ਜੀ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੌਫਟ ਦੁਪੱਟਾ ਹੈ। ਪਰਸਨਲੀ ਮੈਨੂੰ ਵੀ ਇਦਾਂ ਦੇ ਦੁਪੱਟੇ ਜਿਹੜੇ ਬਹੁਤ ਸੋਹਣੇ ਲੱਗਦੇ ਆ, ਔਰ ਕਿਉਂਕਿ ਇੱਕ ਤਾਂ ਇਹ ਦੁਪੱਟੇ ਜਿੱਥੇ ਆਪਾਂ ਜਿਵੇਂ ਆਪਾਂ ਗਲ ਦੇ ਵਿੱਚ ਪਾ ਲਈਏ ਤਾਂ ਆਰਾਮ ਨਾਲ ਟਿਕੇ ਰਹਿੰਦੇ ਨੇ, ਸਿਰ ਦੇ ਉੱਪਰ ਲੈ ਲਈਏ ਤਾਂ ਵੀ ਆਰਾਮ ਨਾਲ ਟਿਕੇ ਰਹਿੰਦੇ ਨੇ ਨਾ। ਕਈ ਵਾਰ ਇਦਾਂ ਹੁੰਦਾ ਕਿ ਦੁਪੱਟਾ ਆਪਾਂ ਲਗਾ ਲੈਂਦੇ ਹਾਂ ਥੋੜਾ ਸਿੰਥੈਟਿਕ, ਵਧੀਆ ਤਾਂ ਲੱਗਦਾ ਪਰ ਉਹ ਟਿਕਦਾ ਨਹੀਂ ਹੈਗਾ, ਠੀਕ ਹੈ। ਅਗਰ ਤੁਸੀਂ ਗੁਰਦੁਆਰਾ ਸਾਹਿਬ ਲਈ ਸੂਟ ਬਣਵਾ ਰਹੇ ਹੋ ਤਾਂ ਤੁਸੀਂ ਇਸੇ ਤਰ੍ਹਾਂ ਦੇ ਹੀ ਦੁਪੱਟੇ ਜਿਹੜੇ ਨਾਲ ਰੈਡੀ ਕਰਵਾਓ। ਲਓ ਜੀ, ਇਸ ਤਰ੍ਹਾਂ। ਔਰ ਕਾਟਨ ਆਪਾਂ ਕੋਈ ਵੀ ਲਗਾਉਣੇ ਆ ਜੀ, ਅੱਛੀ ਕੁਆਲਿਟੀ ਦੀ ਕਾਟਨ ਲਗਾਉਂਦੇ ਆ, ਕੋਈ ਹਲਕੀ ਫੁਲਕੀ ਕਾਟਨ ਆਪਾਂ ਨਹੀਂ ਐਡ ਔਨ ਕਰਦੇ ਹੈਗੇ, ਠੀਕ ਹੈ ਜੀ। ਲਓ ਜੀ, ਤੁਹਾਨੂੰ ਜਿਹੜਾ ਪਹਿਲਾ ਸੂਟ ਦਿਖਾਇਆ ਸੀ ਸੇਮ ਉਸੇ ਤਰ੍ਹਾਂ ਦਾ ਹੀ ਦੂਸਰਾ ਪੀਸ ਬਣਿਆ ਹੋਇਆ। ਇਸ ਤਰ੍ਹਾਂ, ਇਸ ਤਰ੍ਹਾਂ ਘੇਰੇ ਦੇ ਉੱਪਰ ਕੰਮ ਰਹੇਗਾ, ਠੀਕ ਹੈ ਜੀ। ਇਹ ਆਪਾਂ ਖੋਲ ਕੇ ਤੁਹਾਨੂੰ ਤਾਂ ਨਹੀਂ ਦਿਖਾ ਰਹੇ ਹੈਗੇ ਕਿਉਂਕਿ ਆਪਾਂ ਸੇਮ ਪੀਸ ਤੁਹਾਨੂੰ ਜਿਹੜਾ ਦਿਖਾ ਚੁੱਕੇ ਹਾਂ ਜੀ। ਇਸ ਤਰ੍ਹਾਂ ਰਹੇਗਾ ਜੀ ਅਗਲਾ ਪੀਸ। ਅਗਲਾ ਆਪਾਂ ਕੀਤਾ ਹੋਇਆ ਜੀ ਕਾਫੀ ਸ਼ੇਡ ਦੇ ਉੱਪਰ ਤੇ ਆਪਾਂ ਇਹ ਕੀਤਾ ਹੋਇਆ ਜੀ ਪਸ਼ਮੀਨੇ ਦੇ ਉੱਪਰ ਸੂਟ ਰੈਡੀ। ਨੈਕ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਸਾਡਾ ਨੈਕ ਬਣਿਆ ਹੋਇਆ। ਇਸੇ ਕਰਕੇ ਸਾਡੇ ਸੂਟਾਂ ਦੀ ਸਟਿਚਿੰਗ ਨੂੰ ਥੋੜਾ ਟਾਈਮ ਲੱਗਦਾ। ਅਗਰ ਤੁਹਾਨੂੰ ਅੱਛੀ ਸਟਿਚਿੰਗ ਚਾਹੀਦਾ ਤਾਂ ਪਲੀਜ਼ ਵੇਟ ਕਰ ਲਿਆ ਕਰੋ। ਕਹਿੰਦੇ ਨਾ ਕੁਝ ਪਾਉਣ ਦੇ ਵਾਸਤੇ ਨਾ ਸਬਰ ਰੱਖਣਾ ਪੈਂਦਾ, ਤਾਂ ਤੁਸੀਂ ਥੋੜਾ ਜਿਹਾ ਸਬਰ ਰੱਖਿਆ ਕਰੋ। ਤੁਹਾਡੇ ਸੂਟ ਜਿਹੜੇ ਨੇ ਅੱਛੀ ਅੱਛੀ ਡਿਜ਼ਾਈਨਿੰਗ ਕਰਕੇ ਆਪਾਂ ਤੁਹਾਨੂੰ ਸੈਂਡ ਕਰਾਂਗੇ, ਠੀਕ ਹੈ ਜੀ। ਇਸ ਤਰ੍ਹਾਂ ਬਾਹਾਂ ਦੇ ਉੱਪਰ ਕੰਮ ਰਹੇਗਾ। ਜਿਹੜੇ ਤੁਹਾਨੂੰ ਆਪਾਂ ਪਹਿਲਾਂ ਪੀਸ ਦਿਖਾਏ ਨੇ ਗ੍ਰੇ ਕਲਰ ਦਾ, ਸੇਮ ਉਹੀ ਡਿਜ਼ਾਈਨ ਹੈ, ਬਟ ਇਹ ਆਪਾਂ ਕਲਰ ਔਰ ਚੇਂਜ ਕਰ ਦਿੱਤਾ, ਥ੍ਰੈਡ ਦਾ ਵੀ ਔਰ ਸੂਟ ਦਾ ਵੀ। ਕਾਫੀ ਦੇ ਉੱਪਰ ਆਪਾਂ ਇਹ ਵਾਲਾ ਪੀਸ ਜਿਹੜਾ ਰੈਡੀ ਕੀਤਾ ਹੋਇਆ, ਤੁਸੀਂ ਦੇਖੋ ਕਾਫੀ ਦੇ ਉੱਪਰ ਵੀ ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ। ਤੁਸੀਂ ਜ਼ਰੂਰੀ ਨਹੀਂ ਕਿ ਇਸ ਨੂੰ ਪਸ਼ਮੀਨੇ ਦੇ ਉੱਪਰ ਬਣਾਉਣਾ, ਤੁਸੀਂ ਇਸ ਨੂੰ ਕਾਟਨ ਤੇ ਵੀ ਬਣਾ ਸਕਦੇ ਹੋ ਸੇਮ ਕਲਰ ਦੇ ਵਿੱਚ। ਲਓ ਜੀ, ਇਸ ਤਰ੍ਹਾਂ ਘੇਰੇ ਦੇ ਉੱਪਰ ਕੰਮ ਰਹੇਗਾ। ਤੁਸੀਂ ਦੇਖੋ, ਚੈੱਕ ਕਰਿਓ, ਬਹੁਤ ਹੀ ਪਿਆਰਾ ਪੀਸ ਜਿਹੜਾ ਲੱਗ ਰਿਹਾ। ਨੈਕ ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ, ਘੇਰੇ ਦੇ ਉੱਪਰ ਕੰਮ ਰਹੇਗਾ। ਸੇਮ ਪੀਸ ਆਪਾਂ ਕਾਫੀ ਰੈਡੀ ਕਰ ਚੁੱਕੇ ਹਾਂ, ਬਟ ਅਲੱਗ-ਅਲੱਗ ਕਲਰ ਦੇ ਉੱਪਰ ਆਪਾਂ ਨੇ ਕੀਤੇ ਨੇ। ਜਿਵੇਂ ਜਿਵੇਂ ਕਲਰ ਚੇਂਜ ਹੋਏ ਨੇ ਆਪਾਂ ਤੁਹਾਡੇ ਨਾਲ ਸ਼ੇਅਰ ਕੀਤੇ ਨੇ ਜੀ ਸਾਰੇ, ਠੀਕ ਹੈ ਜੀ। ਤੇ ਇਸੇ ਤਰ੍ਹਾਂ ਹੀ ਸਲਵਾਰ ਦੇ ਉੱਪਰ ਕੰਮ ਰਹੇਗਾ ਇਸ ਤਰ੍ਹਾਂ। ਇਹ ਸੇਮ ਇਹ ਵਾਲਾ ਪੀਸ ਹੀ ਰੈਡੀ ਹੋਇਆ ਹੋਇਆ, ਦੇਖੋ ਇਹ ਗ੍ਰੇ ਕਲਰ ਦੇ ਵਿੱਚ ਕੀਤਾ ਹੋਇਆ ਆਪਾਂ ਨੇ, ਠੀਕ ਹੈ। ਪਹਿਲਾਂ ਆਪਾਂ ਨੇ ਫਰੋਜ਼ੀ ਕਲਰ ਦੇ ਵਿੱਚ ਰੈਡੀ ਕੀਤਾ ਸੀ। ਤੁਹਾਨੂੰ ਕੋਈ ਵੀ ਕਲਰ ਪਸੰਦ ਆ ਤੁਸੀਂ ਸਾਨੂੰ ਦੱਸ ਸਕਦੇ ਹੋ। ਹੁਣ ਕੁਝ ਭੈਣਾਂ ਕਹਿਣਗੀਆਂ ਕਿ ਅਮਨ ਆਪਾਂ ਕਲਰ ਕਿੱਦਾਂ ਡਿਸਾਈਡ ਕਰੀਏ? ਆਪਾਂ ਤੁਹਾਨੂੰ ਚਾਰਟ ਸੈਂਡ ਕਰਾਂਗੇ ਜੀ ਕਾਟਨ ਦਾ, ਤੁਹਾਨੂੰ ਉਹਨਾਂ ਦੇ ਵਿੱਚੋਂ ਕੋਈ ਵੀ ਕਲਰ ਪਸੰਦ ਹੋਇਆ ਤੁਸੀਂ ਸਾਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ ਕਿ ਅਮਨ ਆਪਾਂ ਇਸ ਕਲਰ ਦੇ ਉੱਪਰ ਰੈਡੀ ਜਿਹੜਾ ਕਰਵਾਉਣਾ ਚਾਹੁੰਦੇ ਹਾਂ। ਲਓ ਜੀ, ਇਸ ਤਰ੍ਹਾਂ ਆਪਾਂ ਨਾਲ ਦੁਪੱਟਾ ਰੱਖਿਆ ਹੋਇਆ, ਬਹੁਤ ਹੀ ਸੌਫਟ ਦੁਪੱਟਾ ਹੈ, ਠੀਕ ਹੈ। ਇਸ ਤਰ੍ਹਾਂ ਬਹੁਤ ਪਿਆਰਾ ਜਿਹਾ ਪੀਸ ਜਿਹੜਾ ਬਣਿਆ ਹੋਇਆ। ਲਓ ਜੀ, ਇਹ ਵੀ ਆਪਾਂ ਆਰੀ ਦੇ ਉੱਪਰ ਰੈਡੀ ਕੀਤਾ। ਅਗਰ ਆਪਾਂ ਇਹਨੂੰ ਮਸ਼ੀਨ ਦੇ ਵਿੱਚ ਰੈਡੀ ਕਰਦੇ, ਕਿਉਂਕਿ ਪਸ਼ਮੀਨਾ ਆਲਰੇਡੀ ਹੈਵੀ ਹੁੰਦਾ ਥੋੜਾ ਜਿਹਾ, ਤਾਂ ਮਸ਼ੀਨ ਨਾਲ ਇਹਦਾ weight ਜਿਹੜਾ ਸੀ ਹੋਰ ਵੱਧ ਜਾਣਾ ਹੈ, ਠੀਕ ਹੈ ਜੀ।
ਜਿਹੜਾ ਜਿਹੜਾ ਡਿਜ਼ਾਈਨ ਪਸੰਦ ਹੈ, ਸਕਰੀਨਸ਼ਾਟ ਤੁਸੀਂ ਲੈ ਕੇ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ ਔਰ ਆਪਣੇ ਲਈ ਸੋਹਣੇ ਸੋਹਣੇ ਸੂਟ ਜਿਹੜੇ ਤੁਸੀਂ ਰੈਡੀ ਕਰਵਾ ਸਕਦੇ ਹੋ। ਚਲੋ, ਜਿਵੇਂ ਆਪਾਂ ਅੱਜ ਤੁਹਾਨੂੰ ਦਿਖਾਏ ਨੇ ਹਨਾ ਕਾਫੀ ਸਾਰੇ ਸੂਟ, ਉਹਨਾਂ ਵਿੱਚ ਤੁਸੀਂ ਦੇਖਿਆ ਕਿ ਇੱਕ ਪੀਸ ਦੇ ਡਿਜ਼ਾਈਨ ਜਿਹੜੇ ਉਹ ਕਾਫੀ ਵਾਰ ਰਿਪੀਟ ਹੋਏ ਨੇ। ਸਾਡੀ ਕੋਈ ਵੀ ਡਿਜ਼ਾਈਨ ਸਾਡਾ ਬਣਿਆ ਹੋਵੇ ਔਰ ਸਾਰੀਆਂ ਭੈਣਾਂ ਨੂੰ ਹੀ ਪਸੰਦ ਆਉਂਦਾ ਉਹ। ਤੇ ਮੈਨੂੰ ਇਸ ਚੀਜ਼ ਦੀ ਬੜੀ ਖੁਸ਼ੀ ਹੁੰਦੀ ਹੈ ਕਿ ਜਿਹੜਾ ਵੀ ਡਿਜ਼ਾਈਨ ਆਪਾਂ ਆਪਣੇ ਵੱਲੋਂ ਬਣਾਉਂਦੇ ਆ ਹਨਾ, ਕੁਝ ਭੈਣਾਂ ਕੋਲ ਜਿੱਦਾਂ ਟਾਈਮ ਨਹੀਂ ਹੁੰਦਾ, ਸਮ ਟਾਈਮ ਉਹ ਬਿਜ਼ੀ ਹੁੰਦੇ ਆ ਔਰ ਸਾਨੂੰ ਇੱਕ ਕਾਲ, ਇੱਕ ਮੈਸੇਜ ਕਰਕੇ ਕਹਿ ਦਿੰਦੇ ਨੇ ਕਿ ਅਮਨ, ਤੁਸੀਂ ਜੋ ਲਾਈਕ ਕਰਦੇ ਹੋ ਸਾਡੇ ਲਈ ਉਹ ਬਣਾ ਦਿਓ, ਸਾਨੂੰ ਨਹੀਂ ਪਤਾ ਕਿ ਅਸੀਂ ਕਿਹੜੇ ਕਲਰ ਦੇ ਉੱਪਰ ਰੈਡੀ ਕਰੀਏ, ਕਿਸ ਫੈਬਰਿਕ ਦੇ ਉੱਪਰ ਰੈਡੀ ਕਰੀਏ। ਸਿਰਫ ਉਹ ਮੌਸਮ ਦੱਸ ਕੇ ਔਰ ਆਪਣੀ ਸਕਿਨ ਟੋਨ ਦੱਸ ਕੇ ਸਾਨੂੰ ਵੀ ਸਾਡੀ ਸਕਿਨ ਨੂੰ ਇਸ ਤਰ੍ਹਾਂ ਦਾ ਸੂਟ ਕਰਦਾ, ਅਮਨ ਸਾਡੀ ਕਲਰ ਸ਼ੇਡ ਇਦਾਂ ਦੀ ਹੈ, ਠੀਕ, ਸਾਡੇ ਵਾਸਤੇ ਜ਼ਿਆਦਾ ਡਾਰਕ ਨਾ ਬਣਾਇਓ, ਸਾਡੇ ਲਈ ਜ਼ਿਆਦਾ ਬ੍ਰਾਈਟ ਨਾ ਬਣਾਇਓ। ਤੇ ਅਸੀਂ ਸਾਰਾ ਉਹਨਾਂ ਕੋਲ, ਭੈਣਾਂ ਕੋਲੋਂ ਪੁੱਛ ਕੇ ਤੇ ਆਪਾਂ ਉਹਨਾਂ ਦੇ ਅਕੋਰਡਿੰਗ ਜਿਹੜੇ ਨੇ ਸੂਟ ਜਿਹੜੇ ਰੈਡੀ ਕਰ ਦਿੰਦੇ ਆ, ਬਟ ਚੁਆਇਸ ਜਿਹੜੀ ਉਹ ਸਾਡੀ ਹੁੰਦੀ ਹੈ, ਠੀਕ ਹੈ ਜੀ। ਤੇ ਮੈਨੂੰ ਬੜਾ ਵਧੀਆ ਲੱਗਦਾ ਜਦੋਂ ਭੈਣਾਂ ਨੂੰ ਸਾਡੇ ਬਣੇ ਹੋਏ ਸੂਟ ਜਿਹੜੇ ਪਸੰਦ ਆਉਂਦੇ। ਹੁਣ ਜਿਵੇਂ ਤੁਸੀਂ ਦੇਖਿਆ, ਇਹ ਜਿੰਨੇ ਵੀ ਪੀਸ ਆਪਾਂ ਬਣਾਏ ਨੇ, ਕੁਝ ਭੈਣਾਂ ਦੇ ਕਲਰ ਸਾਨੂੰ ਉਹਨਾਂ ਨੇ ਦੱਸ ਦਿੱਤੇ ਸੀ, ਕੁਝ ਭੈਣਾਂ ਕਹਿੰਦੀਆਂ ਕਿ ਨਹੀਂ ਅਮਨ, ਆਪਣੀ ਚੁਆਇਸ ਨਾਲ ਬਣਾ ਦਿਓ। ਤੇ ਲੋ ਜੀ, ਉਮੀਦ ਕਰਦੇ ਹਾਂ ਕਿ ਉਹ ਭੈਣਾਂ ਨੂੰ ਵੀ ਸੂਟ ਪਸੰਦ ਆਉਣਗੇ ਔਰ ਤੁਹਾਨੂੰ ਵੀ ਸਾਰਿਆਂ ਨੂੰ ਪਸੰਦ ਆਉਣਗੇ। ਅਗਰ ਵਧੀਆ ਲੱਗੇ, ਪਲੀਜ਼ ਲਾਈਕ, ਸ਼ੇਅਰ ਔਰ ਪਿਆਰਾ ਜਿਹਾ ਮੈਸੇਜ ਜ਼ਰੂਰ ਕਰਕੇ ਜਾਇਓ। ਮਿਲਦੇ ਹਾਂ ਜੀ ਨਵੀਂ ਕਲੈਕਸ਼ਨ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।